ਅੱਜ ਦੀ ਵੀਡੀਓ ਵਿੱਚ ਬਹੁਤ ਬਹੁਤ ਸਵਾਗਤ ਤੁਹਾਡਾ। ਆਸ ਕਰਦੀ ਹਾਂ ਤੁਸੀਂ ਸਾਰੇ ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਦਾ ਵਿਸ਼ਾ ਸਾਡਾ ਕਿ ਜੋ ਰੱਬ ਨਾਲ ਸ਼ਿਕਾਇਤ ਕਰਦੇ ਨੇ ਉਹ ਇਸ ਘੋੜੇ ਦੀ ਸਵਾਰੀ ਜ਼ਰੂਰ ਕਰਨ ਜਾਂ ਸਵਾਰੀ ਕਰਦੇ ਨੂੰ ਜ਼ਰੂਰ ਵੇਖਣ। ਤੁਸੀਂ ਕਹੋਗੇ ਕਿ ਮਾੜੇ ਸਮੇਂ ਦਾ ਘੋੜ ਸਵਾਰੀ ਨਾਲ ਕੀ ਮਤਲਬ? ਇਸ ਦਾ ਬਹੁਤ ਡੂੰਘਾ ਮਤਲਬ ਤੇ ਡੂੰਘਾ ਅਰਥ ਨਿਕਲਦਾ ਜੇ। ਜਦੋਂ ਕਿਸੇ ਵਿਅਕਤੀ ਤੇ ਕੋਈ ਮਾੜਾ ਸਮਾਂ ਆਉਂਦਾ ਨਾ, ਉਦੋਂ ਉਹ ਰੱਬ ਨੂੰ ਤਾਨੇ ਦਿੰਦਾ, ਸ਼ਿਕਾਇਤ ਕਰਦਾ ਕਿ ਹੇ ਰੱਬਾ, ਮੈਂ ਕੀ ਮਾੜਾ ਕੀਤਾ ਸੀ ਜਿਹੜਾ ਮੇਰੇ ਤੇ ਇੰਨਾ ਮਾੜਾ ਸਮਾਂ ਆ ਗਿਆ। ਭਾਵੇਂ ਉਹ ਆਰਥਿਕ ਪੱਖੋਂ ਹੀ ਹੋਵੇ, ਭਾਵੇਂ ਸਿਹਤ ਪੱਖੋਂ ਹੋਵੇ, ਹਰੇਕ ਵਿਅਕਤੀ ਦੀ ਜ਼ਿੰਦਗੀ ਵਿੱਚ ਉਤਰਾਅ ਚੜ੍ਹਾਅ ਆਉਂਦੇ ਰਹਿੰਦੇ। ਇਹ ਤੁਸੀਂ ਜਾਣਦੇ ਹੋ ਕਿ ਹਰੇਕ ਵਿਅਕਤੀ ਨੂੰ ਕਿਸੇ ਨਾ ਕਿਸੇ ਪਾਸੇ ਤੋਂ ਕੋਈ ਨਾ ਕੋਈ ਦੁੱਖ ਜ਼ਰੂਰ ਹੁੰਦਾ। ਜੇ ਕੋਈ ਆਰਥਿਕ ਪੱਖ ਤੋਂ ਤੰਗੀ 'ਚ ਹੋਵੇਗਾ ਨਾ, ਉਹ ਵੀ ਰੱਬ ਨੂੰ ਤਾਨੇ ਦਿੰਦਾ। ਜੋ ਸਿਹਤ ਪੱਖੋਂ ਕਮਜ਼ੋਰ ਹੋਵੇਗਾ, ਬਿਮਾਰ ਹੋਵੇਗਾ, ਉਹ ਵੀ ਰੱਬ ਨੂੰ ਤਾਨੇ ਦੇਵੇਗਾ। ਇਸ ਲਈ ਮਾੜਾ ਚੰਗਾ ਸਮਾਂ ਆਉਂਦਾ ਰਹਿੰਦਾ ਹਰ ਬੰਦੇ ਤੇ। ਤੇ ਫਿਰ ਉਹ ਇਸ ਘੋੜ ਸਵਾਰੀ ਨੂੰ ਜ਼ਰੂਰ ਵੇਖਣ ਕਰਦਿਆਂ ਜਾਂ ਆਪ ਘੋੜ ਸਵਾਰੀ ਕਰਕੇ ਵੇਖਣ। ਜਦੋਂ ਕੋਈ ਬੰਦਾ ਘੋੜੇ ਤੇ ਸਵਾਰ ਹੁੰਦਾ ਨਾ, ਤਾਂ ਉਹ ਘੋੜੇ ਨੂੰ ਜਿਤਾਉਣਾ ਚਾਹੁੰਦਾ ਹੁੰਦਾ। ਜਦੋਂ ਘੋੜਿਆਂ ਦੀ ਰੇਸ ਹੁੰਦੀ ਆ ਨਾ, ਤਾਂ ਜਿਹੜਾ ਘੋੜੇ ਤੇ ਸਵਾਰ ਹੁੰਦਾ, ਘੋੜੇ ਦਾ ਮਾਲਕ, ਉਹ ਚਾਹੁੰਦਾ ਕਿ ਮੇਰਾ ਘੋੜਾ ਜਿੱਤੇ ਰੇਸ ਵਿੱਚ, ਤੇ ਉਹ ਆਪਣੇ ਘੋੜੇ ਨੂੰ ਸ਼ਮਕਾਂ ਮਾਰਦਾ, ਪੌੜ ਮਾਰਦਾ ਕਿ ਇਹ ਅੱਗੇ ਨਿਕਲ ਜਾਵੇ ਤੇ ਜਿੱਤ ਜਾਵੇ। ਤੇ ਘੋੜਾ ਸੋਚਦਾ ਕਿ ਮੈਂ ਤਾਂ ਆਪਣਾ ਕੰਮ ਕਰ ਰਿਹਾ ਆ, ਮੈਂ ਦੌੜ ਰਿਹਾ ਆ, ਪਰ ਮੇਰਾ ਮਾਲਕ ਮੈਨੂੰ ਸ਼ਮਕਾਂ ਕਿਉਂ ਮਾਰੀ ਜਾ ਰਿਹਾ, ਮੈਂ ਕੀ ਮਾੜਾ ਕੀਤਾ? ਉਹ ਵੀ ਆਪਣੇ ਮਾਲਕ ਨੂੰ ਤਾਨੇ ਦਿੰਦਾ ਕਿ ਮੈਂ ਤਾਂ ਮਾੜਾ ਕੁਛ ਨਹੀਂ ਕੀਤਾ, ਜਿਸ ਤਰ੍ਹਾਂ ਮੇਰਾ ਮਾਲਕ ਦੌੜਾਉਂਦਾ ਮੈਂ ਦੌੜਦਾ ਆ, ਪਰ ਫਿਰ ਮੇਰਾ ਮਾਲਕ ਮੈਨੂੰ ਸ਼ਮਕਾਂ ਕਿਉਂ ਮਾਰਦਾ ਆ? ਇਸੇ ਤਰ੍ਹਾਂ ਹੀ ਹਰ ਬੰਦੇ ਨੂੰ ਉਸ ਦਾ ਮਾਲਕ ਜਿੱਤਣ ਵਾਸਤੇ, ਸਫਲਤਾ ਹਾਸਲ ਕਰਨ ਵਾਸਤੇ ਮਾੜੇ ਸਮੇਂ ਦੀਆਂ ਸ਼ਮਕਾਂ ਮਾਰਦਾ ਕਿ ਇਹ ਮਾੜੇ ਸਮੇਂ ਤੋਂ ਸਿੱਖੇ ਤੇ ਅੱਗੇ ਨਿਕਲੇ। ਤੇ ਫਿਰ ਬੰਦਾ ਵੀ ਉਸੇ ਤਰ੍ਹਾਂ ਰੱਬ ਨੂੰ ਤਾਨੇ ਮਾਰਦਾ, ਕਿਉਂਕਿ ਉਹਨੂੰ ਤੇ ਪਤਾ ਨਹੀਂ ਹੁੰਦਾ ਕਿ ਮੇਰਾ ਮਾਲਕ ਵੀ ਮੈਨੂੰ ਜਿਤਾਉਣਾ ਚਾਹੁੰਦਾ ਆ, ਇਸ ਮਾੜੇ ਸਮੇਂ ਦੀਆਂ ਸ਼ਮਕਾਂ ਮੈਨੂੰ ਤਾਂ ਵੱਜ ਰਹੀਆਂ ਆ। ਇਸ ਕਰਕੇ ਘੋੜੇ ਦੇ ਵਾਂਗੂ ਅਣਜਾਣ ਹੁੰਦਾ ਬੰਦਾ ਤੇ ਰੱਬ ਨੂੰ ਤਾਨੇ ਦਿੰਦਾ।
ਸੋ ਹਰ ਬੰਦਾ ਕਿਸੇ ਨਾ ਕਿਸੇ ਪੱਖ ਤੋਂ ਦੁਖੀ ਜ਼ਰੂਰ ਹੁੰਦਾ। ਜੇ ਉਹ ਆਰਥਿਕ ਪੱਖ ਤੋਂ ਸਹੀ ਆ ਤਾਂ ਸਿਹਤ ਪੱਖ ਤੋਂ ਬਿਮਾਰ ਹੋਵੇਗਾ, ਤੇ ਜੇ ਸਿਹਤ ਪੱਖ ਤੋਂ ਸਹੀ ਆ ਤਾਂ ਆਰਥਿਕ ਪੱਖ ਤੋਂ ਬਿਮਾਰ ਹੋਵੇਗਾ। ਕਿਸੇ ਨਾ ਕਿਸੇ ਰੂਪ ਵਿੱਚ ਕੋਈ ਨਾ ਕੋਈ ਟੈਨਸ਼ਨ ਹਰ ਬੰਦੇ ਨੂੰ ਹੁੰਦੀ ਆ। ਇਸ ਲਈ ਰੱਬ ਨੂੰ ਤਾਅਨੇ ਨਹੀਂ ਦੇਣੇ ਚਾਹੀਦੇ। ਰੱਬ ਜੋ ਕਰਦਾ ਉਹ ਸਹੀ ਕਰਦਾ। ਉਹ ਮਾੜਾ ਸਮਾਂ ਵੀ ਇਸ ਕਰਕੇ ਹੀ ਆਉਂਦਾ ਆ ਤਾਂ ਕਿ ਚੰਗੇ ਸਮੇਂ ਦਾ ਅਹਿਸਾਸ ਹੋ ਸਕੇ, ਤੇ ਦੁੱਖ ਵੀ ਸਰੀਰ ਨੂੰ ਤਾਂ ਹੀ ਆਉਂਦਾ ਕਿ ਸੁੱਖ ਦਾ ਅਹਿਸਾਸ ਹੋ ਸਕੇ। ਜਿੰਨਾ ਚਿਰ ਦੁੱਖ ਨਹੀਂ ਨਾ ਆਉਂਦਾ, ਓਨਾ ਚਿਰ ਸੁੱਖ ਦਾ ਵੀ ਅਹਿਸਾਸ ਨਹੀਂ ਹੁੰਦਾ। ਜਿੰਨਾ ਚਿਰ ਗਮੀ ਨਹੀਂ ਨਾ ਆਉਂਦੀ, ਓਨਾ ਚਿਰ ਖੁਸ਼ੀ ਦਾ ਵੀ ਅਹਿਸਾਸ ਨਹੀਂ ਹੁੰਦਾ। ਇਸ ਕਰਕੇ ਖੁਸ਼ੀ, ਗਮੀ, ਦੁੱਖ, ਸੁੱਖ ਸਰੀਰਾਂ ਦੇ ਨਾਲ ਹੀ ਹੁੰਦੇ ਨੇ। ਇਹ ਵੀ ਜ਼ਿੰਦਗੀ ਦਾ ਇੱਕ ਹਿੱਸਾ ਆ। ਤੇ ਮਾੜਾ ਸਮਾਂ ਜੋ ਆਉਂਦਾ ਨਾ, ਉਹ ਵੀ ਚੰਗੇ ਸਮੇਂ ਦਾ ਸੰਕੇਤ ਹੁੰਦਾ ਆ, ਕਿਉਂਕਿ ਹਾਰ ਤੋਂ ਬਾਅਦ ਹੀ ਜਿੱਤ ਹੁੰਦੀ ਆ ਤੇ ਮਾੜੇ ਸਮੇਂ ਤੋਂ ਬਾਅਦ ਚੰਗਾ ਸਮਾਂ ਜ਼ਰੂਰ ਆਉਂਦਾ। ਤੇ ਉਹ ਮਾਲਕ ਵੀ ਪਰਖਦਾ ਆ ਆਪਣੇ ਬੰਦੇ ਨੂੰ ਕਿ ਇਹ ਮਾੜੇ ਸਮੇਂ ਵਿੱਚ ਕੀ ਕਰਦਾ। ਜੇਕਰ ਮਿਹਨਤ ਕਰੇਗਾ, ਚੰਗੇ ਕੰਮ ਕਰੇਗਾ ਤਾਂ ਸਫਲਤਾ ਵੀ ਤਾਂ ਹਾਸਲ ਕਰੇਗਾ। ਫਿਰ ਉਹ ਇਸ ਤਰ੍ਹਾਂ ਹੀ ਮਾੜੇ ਸਮੇਂ ਦੀਆਂ ਛਮਕਾਂ ਵੱਜਦੀਆਂ ਨੇ, ਤੇ ਇਸ ਕਰਕੇ ਹੀ ਘੋੜੇ ਦੀ ਗੱਲ ਕੀਤੀ ਗਈ ਆ। ਸੋ ਤੁਹਾਨੂੰ ਵਿਚਾਰ ਕਿਹੋ ਜਿਹੇ ਲੱਗੇ, ਆਪਣੀ ਰਾਏ ਜ਼ਰੂਰ ਦਿਓ।